ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣਾ ਜੋ ਅੱਜ ਦਾ ਵਿਸ਼ਾ ਹੈ ਉਹ ਹੈ ਜਿਸ ਘਰ ਵਿੱਚ ਵੀ ਸ਼ਰਾਬ ਦਾ ਸੇਵਨ ਕੀਤਾ ਜਾਂਦਾ ਹੈ, ਨਸ਼ੇ ਦਾ ਸੇਵਨ ਹੁੰਦਾ ਹੈ, ਤਾਂ ਫਿਰ ਉਹ ਲੋਕ ਇਹ ਦੋ ਕੰਮ ਜ਼ਰੂਰ ਕਰ ਲੈਣ, ਤਾਂ ਫਿਰ ਦੇਖਣਾ ਪਰਮ ਪਿਤਾ ਪਰਮੇਸ਼ਵਰ ਦੀ ਕਿਰਪਾ, ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਸ਼ਰਾਬ ਦੀ ਲਤ ਜੜ੍ਹ ਤੋਂ ਖਤਮ ਹੋ ਜਾਵੇਗੀ। ਜੋ ਘਰ ਵਿੱਚ ਨਸ਼ੇ ਦਾ ਸੇਵਨ ਹੁੰਦਾ ਹੈ, ਉਹ ਨਸ਼ਾ ਬਿਲਕੁਲ ਖਤਮ ਹੋ ਜਾਵੇਗਾ। ਸੰਗਤ ਜੀ, ਅਸੀਂ ਜੋ ਅੱਜ ਵਿਚਾਰ ਲੈ ਕੇ ਹਾਜ਼ਰ ਹੋਏ ਹਾਂ, ਉਹ ਸਿਰਫ ਇੱਕ ਵਿਅਕਤੀ ਦੀ ਨਹੀਂ, ਸਗੋਂ ਸੈਂਕੜੇ ਪਰਿਵਾਰਾਂ ਦੀ ਗੱਲ ਹੈ। ਅੱਜ ਦੇ ਸਮੇਂ ਵਿੱਚ ਨਸ਼ਿਆਂ ਦੀ ਲਤ, ਖਾਸ ਕਰਕੇ ਸ਼ਰਾਬ ਦੀ ਆਦਤ ਇੱਕ ਗੰਭੀਰ ਸਮੱਸਿਆ ਬਣ ਚੁੱਕੀ ਹੈ। ਇਹ ਕੋਈ ਦੂਰ ਦੀ ਗੱਲ ਨਹੀਂ, ਇਹ ਗੱਲ ਅਸੀਂ ਆਪਣੇ ਘਰਾਂ 'ਚ, ਮੁਹੱਲਿਆਂ 'ਚ, ਰਿਸ਼ਤੇਦਾਰੀਆਂ ਵਿੱਚ ਆਮ ਵੇਖਦੇ ਹਾਂ। ਸੰਗਤ ਜੀ, ਜਿਹੜਾ ਵੀ ਅਕਸਰ ਜਿਹੜਾ ਵੀ ਵਿਅਕਤੀ ਨਸ਼ੇ ਦਾ ਸੇਵਨ ਕਰਦਾ ਹੈ, ਸ਼ਰਾਬ ਦਾ ਸੇਵਨ ਕਰਦਾ ਹੈ, ਤਾਂ ਸੰਗਤ ਜੀ ਉਹ ਕਈ ਵਾਰ ਉਹ ਇਹੋ ਕਹਿੰਦਾ ਹੈ ਕਿ ਅਸੀਂ ਨਸ਼ਾ ਛੱਡ ਦਿਆਂਗੇ, ਪਰ ਸੰਗਤ ਜੀ ਕੁਝ ਦਿਨ ਨਸ਼ਾ ਛੱਡਣ ਬਾਅਦ ਉਹ ਫਿਰ ਦੁਬਾਰਾ ਨਸ਼ੇ ਤੇ ਲੱਗ ਜਾਂਦੇ ਹਨ। ਤਾਂ ਫਿਰ ਸੰਗਤ ਜੀ, ਅੱਜ ਅਸੀਂ ਤੁਹਾਡੇ ਨਾਲ ਗੱਲ ਸਾਂਝੀ ਕਰਨ ਜਾ ਰਹੇ ਹਾਂ, ਉਹ ਕੋਈ ਕਿਤਾਬੀ ਗੱਲ ਨਹੀਂ, ਇਹ ਤਾਂ ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਹੈ। ਸਤਿਗੁਰ ਸੱਚੇ ਪਾਤਸ਼ਾਹ ਵਾਹਿਗੁਰੂ ਦੀ ਕਿਰਪਾ ਹੈ ਕਿ ਜੋ ਵੀ ਇਨਸਾਨ ਸੱਚੇ ਦਿਲੋਂ ਇਹ ਦੋ ਕੰਮ ਕਰਦਾ ਹੈ, ਤਾਂ ਸਤਿਗੁਰ ਸੱਚੇ ਪਾਤਸ਼ਾਹ ਦੀ ਉਸ ਵਿਅਕਤੀ ਉੱਪਰ ਅਜਿਹੀ ਕਿਰਪਾ ਹੁੰਦੀ ਹੈ ਕਿ ਉਹ ਹਰ ਪ੍ਰਕਾਰ ਦੇ ਨਸ਼ੇ ਨੂੰ ਛੱਡ ਦੇਵੇਗਾ ਅਤੇ ਉਹਨਾਂ ਦੇ ਜੋ ਵੀ ਘਰ ਵਿੱਚ ਸਮੱਸਿਆ ਹੈ ਸਮੱਸਿਆ ਹੈ ਉਹ ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਦੂਰ ਹੋ ਜਾਵੇਗੀ। ਪਰ ਸੰਗਤ ਜੀ, ਲੋੜ ਹੈ ਭਰੋਸਾ ਕਰਕੇ, ਗੁਰੂ ਉੱਪਰ ਭਰੋਸਾ ਕਰਕੇ ਇਹ ਦੋ ਕੰਮ ਕਰਨ ਲਈ, ਕਿਉਂਕਿ ਸੰਗਤ ਜੀ ਅਸੀਂ ਬਾਕੀ ਸਭ ਉਪਾਅ ਤਾਂ ਅਪਣਾ ਲੈਂਦੇ ਹਾਂ, ਪਰ ਅਸੀਂ ਗੁਰੂ ਉੱਪਰ ਭਰੋਸਾ ਨਹੀਂ ਕਰਦੇ। ਪਰ ਸੰਗਤ ਜੀ, ਗੁਰੂ ਦੇ ਨਾਮ ਵਿੱਚ ਇੰਨੀ ਤਾਕਤ ਹੈ, ਉਹ ਸਤਿਗੁਰ ਸੱਚੇ ਪਾਤਸ਼ਾਹ ਦੇ ਨਾਮ ਵਿੱਚ ਇੰਨੀ ਤਾਕਤ ਹੈ, ਜੋ ਵੀ ਆਪਣੀਆਂ ਡੋਰਾਂ ਉਸ ਸਤਿਗੁਰ ਸੱਚੇ ਪਾਤਸ਼ਾਹ ਦੇ ਹੱਥ ਵਿੱਚ ਦੇ ਦਿੰਦਾ ਹੈ, ਤਾਂ ਫਿਰ ਸੰਗਤ ਜੀ ਉਸ ਦੀ ਜ਼ਿੰਦਗੀ ਬਦਲ ਜਾਂਦੀ ਹੈ। ਉਸ ਦੇ ਸਾਰੇ ਦੁੱਖ ਸਤਿਗੁਰ ਸੱਚੇ ਪਾਤਸ਼ਾਹ ਕੱਟ ਦਿੰਦੇ ਹਨ। ਤਾਂ ਫਿਰ ਸੰਗਤ ਜੀ, ਅੱਜ ਆਪਾਂ ਉਹਨਾਂ ਬਾਰੇ ਗੱਲ ਕਰਾਂਗੇ ਜਿਨ੍ਹਾਂ ਦੇ ਘਰ ਵਿੱਚ ਕੋਈ ਵਿਅਕਤੀ ਸ਼ਰਾਬ ਦੀ ਆਦਤ ਕਰਕੇ ਤੰਗ ਕਰਦਾ ਹੈ ਜਾਂ ਫਿਰ ਨਸ਼ੇ ਦੀ ਲਤ ਨੇ ਜਿਨ੍ਹਾਂ ਦੇ ਘਰਾਂ ਦੇ ਵਿੱਚ ਕਲੇਸ਼ ਪਾਇਆ ਹੈ। ਤਾਂ ਫਿਰ ਸੰਗਤ ਜੀ, ਇਸ ਵਿਸ਼ੇ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਸੀਂ ਕਮੈਂਟ ਬਾਕਸ ਵਿੱਚ Dhan Dhan Baba Deep Singh ji ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਓ ਤੇ ਆਪਣੀ ਰਸਨਾ ਨਾਲ ਵੀ Dhan Dhan Baba Deep Singh ji ਬੋਲ ਕੇ ਆਪਣੀ ਰਸਨਾ ਨੂੰ ਪਵਿੱਤਰ ਕਰੋ, ਤਾਂ ਜੋ ਪਰਮਾਤਮਾ ਦੀ ਕਿਰਪਾ ਤੁਹਾਡੇ ਤੇ ਬਣੀ ਰਹੇ। ਸੰਗਤ ਜੀ, ਅਸੀਂ ਜੋ ਦੋ ਤਰੀਕੇ, ਦੋ ਕੰਮ ਤੁਹਾਡੇ ਨਾਲ ਸਾਂਝੇ ਕਰਨ ਵਾਲੇ ਹਾਂ, ਇਹ ਕੋਈ ਵੱਡੇ ਖਰਚੇ ਵਾਲੀ ਚੀਜ਼ ਨਹੀਂ ਅਤੇ ਨਾ ਹੀ ਕੋਈ ਵਿਦੇਸ਼ੀ ਇਲਾਜ ਹੈ। ਇਹ ਤਾਂ ਸੰਗਤ ਜੀ ਸਿਰਫ ਗੁਰਬਾਣੀ ਦਾ ਆਸਰਾ ਹੈ ਜੋ ਤੁਸੀਂ ਆਪਣੇ ਘਰ ਵਿੱਚ ਸ਼ੁਰੂ ਕਰ ਸਕਦੇ ਹੋ। ਸੰਗਤ ਜੀ, ਨਸ਼ਾ ਉਹ ਅੰਧਕਾਰ ਹੈ ਜੋ ਮਨੁੱਖ ਦੀ ਅੰਦਰਲੀ ਰੌਸ਼ਨੀ ਨੂੰ ਹੌਲੀ-ਹੌਲੀ ਬੁਝਾ ਦਿੰਦਾ ਹੈ। ਜਦ ਮਨੁੱਖ ਨਸ਼ੇ ਦੇ ਰਸਤੇ ਤੇ ਚੱਲ ਪੈਂਦਾ ਹੈ ਤਾਂ ਉਹ ਆਪਣੀ ਆਤਮਿਕ ਸੋਚ, ਆਪਣਾ ਸੰਤੁਲਨ ਖੋ ਬੈਠਦਾ ਹੈ। ਉਹ ਆਪਣੇ ਮਨ ਦੀ ਸ਼ਾਂਤੀ ਵੀ ਗਵਾ ਬੈਠਦਾ ਹੈ। ਸੰਗਤ ਜੀ, ਜਿਹੜਾ ਇਨਸਾਨ ਨਸ਼ੇ ਦਾ ਸੇਵਨ ਕਰਦਾ ਹੈ, ਨਾ ਹੀ ਉਸ ਨੂੰ ਆਪਣੀ ਫਿਕਰ ਹੁੰਦੀ ਹੈ ਅਤੇ ਨਾ ਹੀ ਉਸ ਨੂੰ ਆਪਣੇ ਪਰਿਵਾਰ ਦੀ ਫਿਕਰ ਹੁੰਦੀ ਹੈ। ਸੰਗਤ ਜੀ, ਉਸ ਵਿਅਕਤੀ ਦਾ ਪੂਰਾ ਪਰਿਵਾਰ ਉਸ ਵਿਅਕਤੀ ਕਰਕੇ ਬਹੁਤ ਹੀ ਦੁਖੀ ਹੁੰਦਾ ਹੈ, ਪਰ ਸੰਗਤ ਜੀ, ਉਹ ਮਨੁੱਖ ਇਸ ਦੁੱਖ ਨੂੰ ਨਹੀਂ ਦੇਖ ਪਾਉਂਦਾ ਅਤੇ ਨਸ਼ੇ ਦੀ ਲਤ ਨੂੰ ਨਹੀਂ ਛੱਡਦਾ। ਸੰਗਤ ਜੀ, ਜੇਕਰ ਨਸ਼ੇ ਨੂੰ ਅਸੀਂ ਦੂਰ ਕਰਨਾ ਚਾਹੁੰਦੇ ਹਾਂ ਤਾਂ ਫਿਰ ਸਾਨੂੰ ਸਭ ਤੋਂ ਪਹਿਲਾਂ ਇਹ ਗੱਲ ਸਮਝਣੀ ਪਵੇਗੀ ਕਿ ਮਨੁੱਖ ਨੂੰ ਮਨੁੱਖ ਦਾ ਅਸਲ ਮਕਸਦ ਕੀ ਹੈ। ਮਨੁੱਖ ਦਾ ਮਨੁੱਖ ਦਾ ਅਸਲ ਮਕਸਦ ਆਪਣੇ ਆਪ ਨੂੰ ਪਛਾਣਨਾ ਹੈ, ਵਾਹਿਗੁਰੂ ਨਾਲ ਜੁੜਨਾ ਹੈ ਅਤੇ ਸਾਫ਼ ਸੁਥਰੀ ਜ਼ਿੰਦਗੀ ਬਤੀਤ ਕਰਨੀ ਹੈ। ਪਰ ਸੰਗਤ ਜੀ, ਜਿੱਥੇ ਨਸ਼ਾ ਆ ਜਾਂਦਾ ਹੈ, ਉੱਥੇ ਫਿਰ ਇਹ ਮਕਸਦ ਪਿੱਛੇ ਰਹਿ ਜਾਂਦਾ ਹੈ, ਕਿਉਂਕਿ ਸੰਗਤ ਜੀ, ਨਸ਼ਾ ਮਨੁੱਖ ਨੂੰ ਆਪਣੇ ਆਪ ਤੋਂ ਵੱਖਰਾ ਕਰ ਦਿੰਦਾ ਹੈ। ਉਹ ਆਪਣੀ ਸੱਚਾਈ ਨੂੰ ਭੁਲਾ ਦਿੰਦਾ ਹੈ। ਉਹ ਨਸ਼ੇ ਦੀ ਹਾਲਤ ਵਿੱਚ ਆਪਣੇ ਲਈ ਚੰਗਾ ਜਾਂ ਮਾੜਾ ਸਮਝਣ ਦੀ ਕੋਸ਼ਿਸ਼ ਨੂੰ ਗਵਾ ਬੈਠਦਾ ਹੈ।
ਇਸੇ ਲਈ ਉਹ ਹੌਲੀ-ਹੌਲੀ ਇਹਨਾਂ ਕਰਮਾਂ ਵੱਲ ਵਧਦਾ ਜਾਂਦਾ ਹੈ ਜੋ ਕਿ ਉਸ ਦੀ ਜ਼ਿੰਦਗੀ ਨੂੰ ਤਬਾਹੀ ਵੱਲ ਲੈ ਜਾਂਦੇ ਹਨ। ਜਿੱਥੇ ਕਰਮ ਖਤਰਨਾਕ ਹੋਣ, ਉੱਥੇ ਫਿਰ ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਵੀ ਰੁਕ ਜਾਂਦੀ ਹੈ ਅਤੇ ਵਾਹਿਗੁਰੂ ਦੀ ਰਹਿਮਤ ਉਸ ਮਨੁੱਖ ਤੋਂ ਦੂਰ ਹੋ ਜਾਂਦੀ ਹੈ ਜੋ ਆਪਣੀ ਆਤਮਾ ਨੂੰ ਗੰਦਲੇ ਰਸਤੇ ਤੇ ਪਾ ਦਿੰਦਾ ਹੈ। ਇਸ ਲਈ ਸੰਗਤ ਜੀ, ਜਦੋਂ ਮਨੁੱਖ ਨਸ਼ੇ ਵਿੱਚ ਰੁਚੀ ਲੈਣ ਲੱਗਦਾ ਹੈ ਤਾਂ ਫਿਰ ਉਹ ਸੱਚ ਦੀ ਰਾਹ ਤੋਂ ਹਟ ਜਾਂਦਾ ਹੈ। ਉਹ ਸਤਿਗੁਰ ਸੱਚੇ ਪਾਤਸ਼ਾਹ ਦੇ ਵਾਹਿਗੁਰੂ ਦੇ ਰਾਹ ਤੋਂ ਹਟ ਜਾਂਦਾ ਹੈ, ਕਿਉਂਕਿ ਸੰਗਤ ਜੀ, ਕਿਉਂਕਿ ਜੋ ਨਸ਼ਾ ਹੈ ਉਹ ਮਨੁੱਖ ਨੂੰ ਅੰਦਰੋਂ ਖੋਖਲਾ ਕਰ ਦਿੰਦਾ ਹੈ। ਉਹ ਮਨੁੱਖ ਜੋ ਕਦੇ ਵਾਹਿਗੁਰੂ ਦੀ ਸਿਫਤ ਸੁਣਦਾ ਸੀ, ਸੇਵਾ ਕਰਦਾ ਸੀ, ਪਵਿੱਤਰ ਗੱਲਾਂ ਵਿੱਚ ਰੁਚੀ ਰੱਖਦਾ ਸੀ, ਉਹ ਮਨੁੱਖ ਨਸ਼ੇ ਦੇ ਕਾਰਨ ਹੁਣ ਉਲਟ ਪਾਸੇ ਚੱਲ ਪੈਂਦਾ ਹੈ, ਕਿਉਂਕਿ ਵਾਹਿਗੁਰੂ ਦੇ ਨਾਲ ਜੁੜਨ ਲਈ ਮਨ ਦਾ ਨਿਰਮਲ ਹੋਣਾ ਬੜਾ ਜ਼ਰੂਰੀ ਹੈ। ਪਰ ਨਸ਼ਾ ਸੰਗਤ ਜੀ ਮਨ ਨੂੰ ਗੰਦਾ ਕਰਦਾ ਹੈ। ਜਿੱਥੇ ਮਨ ਗੰਦਾ ਹੋਵੇ, ਉੱਥੇ ਨਾ ਤਾਂ ਅਰਦਾਸ ਪੂਰੀ ਹੁੰਦੀ ਹੈ, ਨਾ ਕਿਰਪਾ ਟਿਕਦੀ ਹੈ। ਸੰਗਤ ਜੀ, ਜਦੋਂ ਮਨੁੱਖ ਨਸ਼ੇ ਵਿੱਚ ਡੁੱਬ ਜਾਂਦਾ ਹੈ ਤਾਂ ਉਹ ਆਪਣਾ ਸਮਾਂ, ਆਪਣਾ ਧਨ, ਆਪਣਾ ਪਰਿਵਾਰ ਅਤੇ ਆਪਣਾ ਸਭ ਕੁਝ ਉਸ ਨਸ਼ੇ ਵਿੱਚ ਹੀ ਗਵਾ ਦਿੰਦਾ ਹੈ। ਜੋ ਕਦੇ ਦਿਲ ਰੱਬ ਦੀ ਯਾਦ ਨਾਲ ਭਰਿਆ ਹੁੰਦਾ ਸੀ, ਉਹ ਹੁਣ ਨਸ਼ੇ ਦੀ ਲਤ ਨਾਲ ਭਰ ਜਾਂਦਾ ਹੈ। ਸੋ ਫਿਰ ਇਸੇ ਲਈ ਸੰਗਤ ਜੀ, ਜਦ ਤੱਕ ਨਸ਼ਾ ਛੱਡਿਆ ਨਹੀਂ ਜਾਂਦਾ, ਤਦ ਤੱਕ ਰੱਬ ਦੇ ਰਾਹ 'ਤੇ ਤੁਰਨਾ ਵੀ ਬੜਾ ਔਖਾ ਹੈ। ਨਸ਼ਾ ਇੱਕ ਰੁਕਾਵਟ ਬਣ ਜਾਂਦਾ ਹੈ ਜੋ ਸਾਨੂੰ ਵਾਹਿਗੁਰੂ ਦੀ ਕਿਰਪਾ ਤੋਂ ਦੂਰ ਕਰ ਦਿੰਦਾ ਹੈ। ਤਾਂ ਫਿਰ ਸੰਗਤ ਜੀ, ਨਸ਼ੇ ਦੀ ਸਮੱਸਿਆ ਦਾ ਹੱਲ ਕੀ ਹੈ? ਸੰਗਤ ਜੀ, ਜਦੋਂ ਅਸੀਂ ਆਪਣੇ ਜੀਵਨ ਵਿੱਚ ਦੁੱਖਾਂ ਚਿੰਤਾਵਾਂ ਨਾਲ ਘਿਰ ਜਾਂਦੇ ਹਾਂ, ਅਸੀਂ ਅਕਸਰ ਆਪਣੇ ਆਪ ਨੂੰ ਹਾਰਿਆ ਹੋਇਆ ਮਹਿਸੂਸ ਕਰਦੇ ਹਾਂ। ਕਈ ਵਾਰ ਇਹ ਸੋਚ ਆਉਂਦੀ ਹੈ ਕਿ ਇਹਨਾਂ ਸਮੱਸਿਆਵਾਂ ਦਾ ਕੋਈ ਹੱਲ ਨਹੀਂ ਅਤੇ ਨਸ਼ੇ ਦਾ ਵੀ ਕੋਈ ਹੱਲ ਨਹੀਂ। ਜਿਵੇਂ ਕੋਈ ਅੰਧਕਾਰ ਵਿੱਚ ਫਸ ਗਿਆ ਹੋਵੇ, ਜਿਸ ਦੇ ਕੋਲ ਰੌਸ਼ਨੀ ਦਾ ਕੋਈ ਰਾਹ ਨਾ ਹੋਵੇ। ਪਰ ਸੰਗਤ ਜੀ, ਜਦੋਂ ਅਸੀਂ ਵਾਹਿਗੁਰੂ ਦੇ ਨਾਮ ਦੀ ਸ਼ਰਨ ਵਿੱਚ ਪੈ ਜਾਂਦੇ ਹਾਂ ਤਾਂ ਇਹ ਜੀਵਨ ਨੂੰ ਇੱਕ ਨਵੀਂ ਦਿਸ਼ਾ ਦਿਖਾਉਂਦਾ ਹੈ ਅਤੇ ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਸਾਡਾ ਮਨ ਹਰ ਥਾਂ ਤੋਂ ਸ਼ਾਂਤ ਅਤੇ ਸੂਖਮ ਹੋ ਜਾਂਦਾ ਹੈ। ਸੋ ਇਸੇ ਲਈ ਸੰਗਤ ਜੀ, ਹਰ ਵਾਰ ਜਦੋਂ ਅਸੀਂ ਗੁਰਬਾਣੀ ਦਾ ਪਾਠ ਕਰਦੇ ਹਾਂ ਜਾਂ ਵਾਹਿਗੁਰੂ ਦੇ ਨਾਮ ਦਾ ਜਾਪ ਕਰਦੇ ਹਾਂ, ਉਸ ਸਮੇਂ ਸਾਡੇ ਜੀਵਨ ਵਿੱਚ ਇਨਸਾਫ ਅਤੇ ਸੱਚਾਈ ਦਾ ਪ੍ਰਕਾਸ਼ ਆਉਂਦਾ ਹੈ। ਇਹ ਸਾਡੀ ਰੂਹ ਵਿੱਚ ਇੱਕ ਅਜਿਹਾ ਅਹਿਸਾਸ ਜਗਾਉਂਦਾ ਹੈ ਜੋ ਸਾਨੂੰ ਖੁਸ਼ੀ ਅਤੇ ਸ਼ਾਂਤੀ ਨਾਲ ਭਰ ਦਿੰਦਾ ਹੈ। ਸੰਗਤ ਜੀ, ਇਸ ਦੁਨੀਆ ਵਿੱਚ ਕਿਸੇ ਵੀ ਸਮੱਸਿਆ ਦਾ ਅਸਲ ਹੱਲ ਗੁਰਬਾਣੀ ਅਤੇ ਵਾਹਿਗੁਰੂ ਦੇ ਨਾਮ ਵਿੱਚ ਹੈ। ਸੰਗਤ ਜੀ, ਹਮੇਸ਼ਾ ਧਿਆਨ ਰੱਖੋ, ਇਹ ਸਿਰਫ ਗੁਰਬਾਣੀ ਹੈ ਜੋ ਸਾਨੂੰ ਹਰੇਕ ਰੁਕਾਵਟ ਤੋਂ ਬਚਾ ਸਕਦੀ ਹੈ। ਜਦੋਂ ਸਾਡਾ ਮਨ ਵਾਹਿਗੁਰੂ ਦੇ ਨਾਮ ਨਾਲ ਜੁੜ ਜਾਂਦਾ ਹੈ, ਤਾਂ ਫਿਰ ਸਾਡਾ ਜੀਵਨ ਰੌਸ਼ਨ ਹੋ ਜਾਂਦਾ ਹੈ ਅਤੇ ਸਾਡੀਆਂ ਆਦਤਾਂ ਜੋ ਸਾਨੂੰ ਗਲਤ ਰਾਹ ਵੱਲ ਖਿੱਚਦੀਆਂ ਹਨ, ਉਹ ਸਭ ਬਿਲਕੁਲ ਖਤਮ ਹੋ ਜਾਂਦੀਆਂ ਹਨ। ਤਾਂ ਫਿਰ ਸੰਗਤ ਜੀ, ਸਭ ਤੋਂ ਪਹਿਲਾਂ ਜੋ ਤੁਸੀਂ ਕੰਮ ਕਰਨਾ ਹੈ, ਜੋ ਤੁਹਾਡੇ ਨਸ਼ੇ ਅਤੇ ਤੁਹਾਡੇ ਦੁੱਖਾਂ ਦਾ ਹੱਲ ਕਰੇਗਾ, ਉਹ ਹੈ ਸੰਗਤ ਜੀ ਜਪੁਜੀ ਸਾਹਿਬ ਜੀ ਦੀ ਪੰਕਤੀ ਦਾ ਪਾਠ। ਸੰਗਤ ਜੀ, ਇਹ ਪੰਕਤੀ ਜੋ ਤੁਹਾਡੇ ਨਾਲ ਸਾਂਝੀ ਕਰਨ ਵਾਲੇ ਹਾਂ, ਇੱਕ ਬੇਹੱਦ ਮਹੱਤਵਪੂਰਨ ਅਰਥ ਰੱਖਦੀ ਹੈ ਕਿ ਜਦੋਂ ਅਸੀਂ ਆਪਣੇ ਮਨ ਨੂੰ ਜਦੋਂ ਅਸੀਂ ਆਪਣੇ ਮਨ ਨੂੰ ਗੁਰਬਾਣੀ ਦੇ ਨਾਲ ਜੋੜ ਲੈਂਦੇ ਹਾਂ, ਤਾਂ ਫਿਰ ਸਾਡਾ ਜੀਵਨ ਕਿਸੇ ਵੀ ਤਰ੍ਹਾਂ ਦੇ ਦੁੱਖ ਜਾਂ ਰੁਕਾਵਟ ਤੋਂ ਦੂਰ ਹੋ ਜਾਂਦਾ ਹੈ। ਤਾਂ ਫਿਰ ਸੰਗਤ ਜੀ, ਇਹ ਪੰਕਤੀ ਹੈ, ਮਨ ਮੰਨੇ ਕੀ ਗਤ ਕਹੀ ਨ ਜਾਏ, ਜੇ ਕੋ ਕਹੇ ਪਿਛੇ ਪਛਤਾਏ, ਕਾਗਦ ਕਲਮ ਨ ਲਿਖਣ ਹਾਰ, ਮੰਨੇ ਕਾ ਮੈਂ ਕਰਨ ਵਿਚਾਰ, ਐਸਾ ਨਾਮ ਨਿਰੰਜਣ ਹੋਏ, ਜੇ ਕੋ ਮਨ ਜਾਣੇ ਮਨ ਕੋਏ। ਸੰਗਤ ਜੀ, ਇਸ ਪੰਕਤੀ ਵਿੱਚ ਮਨ ਦਾ ਜ਼ਿਕਰ ਹੈ। ਜਿਵੇਂ ਸਾਡਾ ਮਨ ਕਈ ਵਾਰ ਦੁੱਖ ਅਤੇ ਪੂਰੀ ਦੁਨੀਆ ਨਾਲ ਭਰਿਆ ਹੁੰਦਾ ਹੈ, ਉਹ ਫਿਰ ਗੁਰਬਾਣੀ ਅਤੇ ਵਾਹਿਗੁਰੂ ਦੇ ਨਾਮ ਨਾਲ ਜੁੜ ਕੇ ਅਸਲ ਪਵਿੱਤਰਤਾ ਅਤੇ ਸ਼ਾਂਤੀ ਨੂੰ ਪ੍ਰਾਪਤ ਕਰਦਾ ਹੈ। ਇਸ ਨਾਲ ਸਾਡੀ ਜ਼ਿੰਦਗੀ ਤੋਂ ਉਹ ਸਾਰੇ ਦੁੱਖ ਅਤੇ ਚਿੰਤਾ ਦੂਰ ਹੋ ਜਾਂਦੀਆਂ ਹਨ ਜੋ ਸਾਡੇ ਮਨ ਨੂੰ ਗਲਤ ਰਾਹ ਵੱਲ ਖਿੱਚ ਰਹੇ ਹੁੰਦੇ ਹਨ। ਸੰਗਤ ਜੀ, ਇਸ ਪੰਕਤੀ ਦਾ ਇਹੋ ਅਰਥ ਹੈ, ਜਿਵੇਂ ਕੋਈ ਵੀ ਕਾਗਜ਼ ਤੇ ਲਿਖੇ ਜਾਂਦੇ ਹੋਏ ਸ਼ਬਦ ਕਦੇ ਸੱਚੇ ਨਹੀਂ ਹੋ ਸਕਦੇ ਜੇ ਉਹ ਮਨ ਵਿੱਚ ਸੱਚੇ ਪਿਆਰ ਅਤੇ ਸ਼ਾਂਤੀ ਨਾਲ ਨਾ ਲਿਖੇ ਗਏ ਹੋਣ। ਉਸ ਵਿੱਚ ਮਨ ਦੀ ਪਵਿੱਤਰਤਾ ਅਤੇ ਵਾਹਿਗੁਰੂ ਦੇ ਨਾਮ ਦੀ ਜ਼ਰੂਰਤ ਹੁੰਦੀ ਹੈ। ਸੰਗਤ ਜੀ, ਵਾਹਿਗੁਰੂ ਦੇ ਨਾਮ ਨਾਲ ਹੀ ਮਨ ਦੀ ਗਤੀ ਬਿਲਕੁਲ ਅਣਪਛਾਣੀ ਅਤੇ ਪਵਿੱਤਰ ਬਣ ਜਾਂਦੀ ਹੈ। ਜੇ ਕੋ ਕਹੇ ਪਿਛੇ ਪਛਤਾਏ, ਜੇ ਕੋਈ ਮਨੁੱਖ ਪਿੱਛੇ ਮੁੜ ਕੇ ਦੇਖਦਾ ਹੈ ਅਤੇ ਪਛਤਾਉਂਦਾ ਹੈ ਤੇ ਉਹ ਸਮਝਦਾ ਹੈ ਜਦੋਂ ਉਸਨੇ ਆਪਣੇ ਮਨ ਨੂੰ ਵਾਹਿਗੁਰੂ ਦੇ ਨਾਮ ਨਾਲ ਨਹੀਂ ਜੋੜਿਆ, ਉਸ ਦੀ ਜੀਵਨ ਵਿੱਚ ਦੁੱਖ ਅਤੇ ਤਣਾਅ ਆਏ।
ਪਰ ਜਿਵੇਂ ਹੀ ਅਸੀਂ ਆਪਣੇ ਮਨ ਨੂੰ ਸ਼ਾਂਤ ਕਰਨ ਲਈ ਵਾਹਿਗੁਰੂ ਦਾ ਨਾਮ ਲੈਂਦੇ ਹਾਂ, ਉਹ ਸਾਰਾ ਪਛਤਾਉਣਾ ਅਤੇ ਦੁੱਖ ਜੜ੍ਹ ਤੋਂ ਖਤਮ ਹੋ ਜਾਂਦਾ ਹੈ। ਸੰਗਤ ਜੀ, ਅਗਲਾ ਜੋ ਕੰਮ ਹੈ ਉਹ ਹੈ ਸੇਵਾ। ਸੰਗਤ ਜੀ, ਇਹ ਉਹ ਅਮਲ ਹੈ ਜੋ ਸਾਡੇ ਮਨ ਨੂੰ ਸੱਚੀ ਤਰ੍ਹਾਂ ਰਾਹ ਦਿਖਾਉਂਦਾ ਹੈ, ਕਿਉਂਕਿ ਸੰਗਤ ਜੀ, ਜਦੋਂ ਅਸੀਂ ਸੇਵਾ ਕਰਦੇ ਹਾਂ ਤਾਂ ਅਸੀਂ ਆਪਣੇ ਅਹੰਕਾਰ ਨੂੰ ਸਮਾਪਤ ਕਰਕੇ ਇੱਕ ਨਵੀਂ ਦਿਸ਼ਾ ਵੱਲ ਵਧਦੇ ਹਾਂ।
ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਬਾਕਸ ਵਿੱਚ Dhan Dhan Baba Deep Singh ji ਜ਼ਰੂਰ ਲਿਖਿਓ।